ਤੁਸੀਂ ਕੀ ਕਹਿ ਰਹੇ ਹੋ ਕਿ ਜਿਹੜਾ ਅਸਲ ਜਿੱਦਾਂ ਕਿ ਜ਼ਿਆਦਾਤਰ ਨਾਮ ਸਿੱਧੂ ਦਾ ਯਾਨੀ ਪਿੱਛੇ ਲੈ ਜਾਣ ਦੇ ਵਿੱਚ ਸਿੱਧੂ ਮੂਸੇਵਾਲੇ ਦੇ ਡੈਡੀ ਦਾ ਵੀ ਹੈਗਾ, balkaur singh ਦਾ ਵੀ ਹੈਗਾ ਕਿ।
ਦੋਸਤੋ, ਜੇ ਤੁਹਾਡੇ ਘਰ ਦੇ ਵਿਹੜੇ ਦੇ ਵਿਚਾਲੇ ਖੜ੍ਹ ਕੇ ਕੋਈ ਬੰਦਾ ਤੁਹਾਡੇ ਬਾਰੇ ਜਾਂ ਤੁਹਾਡੇ ਮਾਂ-ਪਿਓ ਬਾਰੇ ਗਲਤ ਬੋਲੀ ਜਾਵੇ ਤਾਂ ਤੁਸੀਂ ਉਸ ਦਾ ਕੀ ਹਸ਼ਰ ਕਰੋਗੇ? ਇਸੇ ਤਰ੍ਹਾਂ ਦਾ ਕੰਮ ਆਹ ਬੰਦੇ ਨੇ ਸਿੱਧੂ ਮੂਸੇਵਾਲੇ ਦੀ ਸਮਾਧ ਦੇ ਉੱਪਰ ਖੜ੍ਹ ਕੇ ਕੀਤਾ। ਸਿੱਧੂ ਦੀ ਸਮਾਧ ਦੇ ਉੱਪਰ ਹੀ ਖੜਾ ਤੇ ਸਿੱਧੂ ਦੇ ਬਾਪੂ ਦੇ ਖਿਲਾਫ ਹੀ ਸ਼ਰੇਆਮ ਬੋਲੀ ਜਾਂਦਾ। ਇੱਥੇ ਹੀ ਬਸ ਨਹੀਂ, ਇਸ ਬੰਦੇ ਨੇ ਤਾਂ ਇੱਥੇ ਤੱਕ ਵੀ ਕਹਿ ਦਿੱਤਾ ਕਿ 29 ਮਈ ਨੂੰ ਸਿੱਧੂ ਦੀ ਮੌਤ ਵਾਲੇ ਦਿਨ ਜਿਹੜੇ ਦੋਸਤ ਉਹਦੇ ਨਾਲ ਥਾਰ 'ਚ ਬੈਠੇ ਸੀ, ਉਹ ਵੀ ਆਪਣੀ ਗਵਾਹੀ ਤੋਂ ਹੁਣ ਮੁੱਕਰ ਸਕਦੇ ਨੇ, ਕਿਉਂਕਿ ਉਹਨਾਂ ਦਾ ਖਰਚਾ ਹੀ ਇੰਨਾ ਹੋ ਗਿਆ। ਸਿੱਧੂ ਦੇ ਡੈਡੀ ਨੇ ਤਾਂ ਉਹਨਾਂ ਦਾ ਇੱਕ ਪੈਸੇ ਦੀ ਹੈਲਪ ਨਹੀਂ ਕੀਤੀ। ਤੇ ਆਹ ਦੇਖੋ ਵੀਡੀਓ, ਫਿਰ ਦੱਸਿਓ ਵੀ ਇਹ ਬੰਦਾ ਠੀਕ ਕਹਿੰਦਾ ਜਾਂ ਗਲਤ। ਤੁਹਾਡੇ ਵਿਚਾਰ, ਤੁਹਾਡੀ ਇੱਛਾ।
ਅੱਜ ਮੇਰੀ ਕੋਈ ਗੱਲ ਦਾ ਇਹ ਦਰਸ਼ਕ ਬੁਰਾ ਮਨਾਉਣ, ਉਹਦੇ ਘਰ ਦੇ ਬੁਰਾ ਮਨਾਉਣ, ਉਹਦੇ ਵਿੱਚ ਕਿਤੇ ਨਾ ਕਿਤੇ ਇਹਦੇ ਖਾਸ ਕਰਕੇ ਇਹਦੇ ਦਾ ਵੀ ਹੱਥ ਹੋਊਗਾ। ਇੱਕ ਗੱਲ ਦੱਸ ਦਿਓ, ਉਹ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੀ ਕਿਤੇ ਉਹ ਗਵਾਹੀ ਮੁੱਕਰ ਨਾ ਜਾਣ।
ਅੱਛਾ ਸੰਜੀਵ ਵੀਰੇ, ਕੀ ਕਹਿਣਾ ਚਾਹੋਗੇ? ਅੱਜ ਦੇਖੋ, ਅੱਜ ਵੀ ਆਪਾਂ ਦੇਖ ਪਾ ਰਹੇ ਹਾਂ ਕਿ ਮੇਲਾ ਲੱਗਿਆ ਹੋਇਆ, ਦੁਕਾਨਾਂ ਸਜੀਆਂ ਹੋਈਆਂ ਤੇ ਲੋਕ ਅੱਜ ਵੀ, ਜਿੱਦਾਂ ਤੁਸੀਂ ਭੀੜ ਦੇਖ ਰਹੇ ਹੋ, ਆਪਾਂ ਵੀ ਦੇਖ ਰਹੇ ਹਾਂ ਕਿ ਹਰ ਵਕਤ ਸਿੱਧੂ ਮੂਸੇਵਾਲੇ ਦਾ ਨਾਂ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਹੈ, ਜ਼ੁਬਾਨ ਤੇ ਹੈ। ਇਹ ਇਨਸਾਨ ਚਾਹੇ ਬੇਸ਼ੱਕ ਤੋਂ ਅੱਖਾਂ ਤੋਂ ਦੂਰ ਹੋ ਜੇ, ਕਹਿੰਦੇ ਦਿਲਾਂ 'ਚੋਂ ਕਦੇ ਦੂਰ ਨਹੀਂ ਹੁੰਦਾ ਹੈਗਾ। ਕੀ ਕਹਿਣਾ ਚਾਹੋਗੇ ਅੱਜ ਦੇ ਬਾਰੇ, ਇਹਨਾਂ ਸਾਲਾਂ ਨੂੰ ਕਿਵੇਂ ਦੇਖਦੇ ਹੋ?
ਸੋਨੂੰ ਸਰ, ਇਹ ਜਿੱਥੋਂ ਤੱਕ ਮੈਨੂੰ ਲੱਗਦਾ ਹੈ, ਇਹ ਹੌਲੀ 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 ਇਹਨੂੰ ਖਤਮ ਕਰ ਦਿੱਤਾ ਜਾਊਗਾ। ਹੁਣ ਮੈਂ ਜੇ ਗੱਲ ਕਹੂੰਗਾ ਤਾਂ ਸ਼ਾਇਦ ਲੋਕ ਆਪਾਂ ਨੂੰ ਗਲਤ ਕਮੈਂਟ ਵੀ ਕਰਨ।
ਨਹੀਂ, ਤੁਸੀਂ ਕਹਿਣਾ ਕੀ ਚਾਹ ਰਹੇ ਹੋ ਕਿ ਸਿੱਧੂ ਦਾ ਨਾਮ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਬਾਕੀ ਜਿਹੜੇ ਆਪਾਂ ਗੱਲ ਕਰਦੇ ਪਏ ਆ ਨਾ ਖਤਮ ਹੋਣ ਦੀ, ਦੇਖੋ ਅੱਜ ਮੇਰੀ ਕੋਈ ਗੱਲ ਦਾ ਇਹ ਦਰਸ਼ਕ ਬੁਰਾ ਮਨਾਉਣ, ਉਹਦੇ ਘਰ ਦੇ ਬੁਰਾ ਮਨਾਉਣ, ਉਹਦੇ ਵਿੱਚ ਕਿਤੇ ਨਾ ਕਿਤੇ ਇਹਦੇ ਪੇਰੈਂਟਸ ਦੇ ਖਾਸ ਕਰਕੇ ਇਹਦੇ ਫਾਦਰ ਦਾ ਵੀ ਹੱਥ ਹੋਊਗਾ। ਤੁਸੀਂ ਮੇਰੇ ਨਾਲ ਉੱਥੇ ਚੱਲ ਵੜੋ, ਅਜੇ ਤਾਂ ਸ਼ਾਇਦ ਮੌਸਮ ਠੀਕ ਹੈ, ਗਰਮੀ ਦੇ ਵਿੱਚ ਮੈਂ ਖੁਦ ਦੇਖਿਆ ਕੁੱਤੇ ਤਾਂ ਪੱਖੇ ਛਾਵੇਂ ਆ, ਦੋ ਲੇਡੀਜ਼ ਮੁਲਾਜ਼ਮਾਂ ਉਹ ਵਿਚਾਰੀਆਂ ਉੱਥੇ ਬੈਠੀਆਂ ਹੋਈਆਂ ਧੁੱਪੇ ਕੁਰਸੀਆਂ ਡਾਹ ਕੇ। ਜਦੋਂ ਉਦੋਂ ਗਰਮੀ ਕਿੰਨੀ ਸੀਗੀ ਜੀ, 50 ਡਿਗਰੀ, 49 ਤੋਂ 50 ਡਿਗਰੀ ਪਈ ਜਾਂਦੀ ਸੀ, ਤੇ ਉਹਨਾਂ ਵਾਸਤੇ ਨੇੜੇ ਪੀਣ ਦਾ ਪ੍ਰਬੰਧ ਨਹੀਂ ਸੀਗਾ। ਮੈਂ ਉਹਨਾਂ ਨੂੰ ਵੈਸੇ ਪੁੱਛ ਲਿਆ, ਮੈਂ ਕਿਹਾ ਜੀ ਤੁਹਾਡੇ ਕੋਲ, ਕਹਿੰਦੇ ਜੀ ਕੋਈ ਦਾਨੀ ਆਊਗਾ ਫੇਰ ਦੇਖਦੇ। ਦੱਸੋ ਜੀ ਹੁਣ ਇੱਕ ਕੂਲਰ ਹੈ ਜਿਹੜਾ 10-12 ਹਜ਼ਾਰ ਦਾ ਲਾਉਣਾ, ਉਹ ਦਾਨ ਨਾਲ ਲੱਗੂਗਾ? ਜੇ ਹੁਣ ਇਹ ਤੋਂ ਬਾਅਦ ਲੱਗ ਜੇ ਤਾਂ ਮੈਨੂੰ ਪਤਾ ਨਹੀਂ। ਦੇਖੋ, ਪਰ ਦੇਖੋ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਜਿਹੜੇ ਇੱਥੇ ਡਿਊਟੀਆਂ 'ਤੇ ਲੱਗੇ ਆ, ਜਿਹੜੇ ਇਹ ਲੋਕ ਆਈ ਜਾਂਦੇ ਆ, ਇਹਨਾਂ ਵਾਸਤੇ ਅਸੀਂ ਪੀਣ ਦੇ ਪ੍ਰਬੰਧ ਦਾ ਕੰਮ ਕਰ ਲਈਏ, ਕੋਈ ਮਾੜਾ ਮੋਟਾ ਬਹਿਣ ਦਾ ਵੀ ਪ੍ਰਬੰਧ ਕਰ ਲਈਏ ਇਹਨਾਂ ਦੇ। ਹੁਣ ਮੰਨ ਲਓ ਜੇ ਇੱਥੇ ਕੋਈ ਆਇਆ, ਤੁਸੀਂ ਮੈਨੂੰ ਐਂ ਦੱਸ ਦਿਓ ਵੀ ਇੱਕ ਕਿਸੇ ਨੂੰ ਕੋਈ ਗਰਮੀ ਦੇ ਵਿੱਚ ਮਾੜਾ ਮੋਟਾ ਤਾਂ ਬਹਿਣ ਦਾ ਪ੍ਰਬੰਧ ਚਾਹੀਦਾ ਨਾ ਜੀ, ਇੱਥੇ ਵੀ ਤਾਂ ਵਾਟਰ ਕੂਲਰ ਵਗੈਰਾ ਚਾਹੀਦਾ ਨਾ ਜਿੱਥੇ ਬੰਦਾ ਆਇਆ ਪਾਣੀ ਪੀ ਸਕੇ। ਮੰਨ ਲਓ ਜੇ ਇੰਨੇ ਏਰੀਏ ਦੇ ਵਿੱਚ ਆਪਾਂ ਡਿਵੈਲਪਮੈਂਟ ਕਰ ਲਈ ਤਾਂ ਦੇਖੋ ਉਹ ਤਾਂ ਆਪਦੇ ਵਾਸਤੇ ਕੀਤੀ ਹੈ, ਉਹਦੇ ਪ੍ਰਸ਼ੰਸਕਾਂ ਵਾਸਤੇ ਕੀ ਕੀਤਾ? ਉਹਨਾਂ ਵਾਸਤੇ ਵੀ ਕੁਛ ਕਰਨਾ ਚਾਹੀਦਾ ਹੈ ਜੀ। ਬਾਕੀ ਕਿਤੇ ਨਾ ਕਿਤੇ ਕੁਛ ਜਿਹੜੀਆਂ ਕੇਸ ਦੀਆਂ ਅਪਡੇਟ ਏ ਉਹ ਵੀ ਥੋੜ੍ਹੀਆਂ ਬਹੁਤੀਆਂ ਗਲਤ ਜਾਈ ਜਾਂਦੀਆਂ ਨੇ। ਉਹ ਉਹਨਾਂ ਨੇ ਸਿਰਫ ਉਹ ਆਪਦੀ ਇੰਟਰਵਿਊ ਦੇ ਵਿੱਚ ਤੁਸੀਂ ਕਿੰਨੀ ਵਾਰੀ ਸੁਣਿਆ, ਉਹਨਾਂ ਨੇ ਇੱਕੋ ਹੀ ਗੱਲ ਖਤਮ ਕਰਤੀ, ਮੇਰੇ ਘਰੇ ਆ ਕੇ ਕੋਈ ਕੇਸ ਬਾਰੇ ਨਾ ਗੱਲ ਕਰੇ ਜੀ।
ਹੁਣ ਮੰਨ ਲਓ ਆਪਣੀ ਪਹਿਲੀ ਇੰਟਰਵਿਊ ਦੇ ਵਿੱਚ ਮੈਨੂੰ ਤਾਂ ਕਈਆਂ ਨੇ ਕਿਹਾ ਬਾਈ ਤੂੰ ਉਹਦਾ ਜਾ ਕੇ ਧੰਨਵਾਦ ਨਹੀਂ ਕਰਕੇ ਆਇਆ। ਕੀ ਉਹ ਧੰਨਵਾਦ ਕਰਨ ਗਏ ਹੋਏ ਲੋਕਾਂ ਨੂੰ ਮਿਲਦੇ ਆ? ਨਹੀਂ, ਉਹ ਸਿਰਫ ਕਿਹਨਾਂ ਨੂੰ ਮਿਲਦੇ ਆ? ਜਿਹੜੇ ਲੋਕ ਗਿਫਟ ਲੈ ਕੇ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਹ ਚਾਹੀਦਾ, ਉਹਨਾਂ ਨੂੰ ਇੱਕ ਪਲੇਟਫਾਰਮ 'ਤੇ ਕਹਿਣਾ ਚਾਹੀਦਾ ਵੀ ਜੇ ਕਿਸੇ ਕੋਲ ਕੋਈ ਜਾਣਕਾਰੀ ਹੈ ਤਾਂ ਉਹ ਇੱਥੇ ਆ ਕੇ ਸਾਡੇ ਨਾਲ ਸ਼ੇਅਰ ਕਰੇ। ਤਾਂ ਇਹਨਾਂ ਨੂੰ ਇਹ ਨਹੀਂ ਹੋਣਾ ਚਾਹੀਦਾ ਵੀ ਇੱਕ ਜਿਹੜਾ ਬੰਦਾ ਸਾਡੇ ਮਤਲਬ ਲਈ ਆਇਆ ਸਿਰਫ ਅਸੀਂ ਉਸੇ ਨੂੰ ਮਿਲੀਏ। ਕਈ ਵਾਰੀ ਗਏ ਆ, ਜਦੋਂ ਹੁਣ ਨਹੀਂ ਮਿਲਦੇ, ਹੁਣ ਦੇਖੋ ਕਿਸੇ ਦੇ ਕੋਈ ਦਰਵਾਜ਼ੇ ਦਾ ਭੰਨ ਨਹੀਂ ਸਕਦਾ ਗਾ ਜਾ ਕੇ ਜੀ ਮੈਂ ਤੁਹਾਨੂੰ ਦੱਸਣ ਆਇਆ, ਅਗਲਾ ਕਹਿੰਦਾ ਸੁਣਨਾ ਹੀ ਨਹੀਂ ਮੈਂ।
ਹੈਪੀ ਜੀ, 2 ਮਿੰਟ ਹੋਰ ਲਵਾਂਗੇ। ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਦੇ ਨਾਲ ਜਿਸ ਟਾਈਮ ਉਹਨਾਂ ਦੇ ਗੋਲੀਆਂ ਚੱਲੀਆਂ ਸੀ, ਉਹਨਾਂ ਦੇ ਜੀਪ ਦੇ ਵਿੱਚ ਉਹਨਾਂ ਦੇ ਦੋਸਤ ਬੈਠੇ ਹੋਏ ਸੀ, ਤੁਹਾਡੀ ਮੁਲਾਕਾਤ ਹੋਈ ਸੀ ਉਹਨਾਂ ਦੇ ਨਾਲ, ਉਹਨਾਂ ਦੇ ਯਾਨੀ ਮਾਂ-ਬਾਪ ਨਾਲ ਜਿਹੜੇ ਉਹਨਾਂ ਦੇ ਦੋਸਤ ਸੀ, ਤੁਸੀਂ ਘਰ ਵੀ ਗਏ ਹੋ, ਕੀ ਗੱਲਾਂ ਬਾਤਾਂ ਹੋਈਆਂ, ਕੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਕੀ ਕਿਹਾ ਉਹਨਾਂ ਦੇ ਮਾਂ-ਬਾਪ ਨੇ?
ਮੈਂ ਘਰੇ ਨਹੀਂ ਗਿਆ ਜੀ, ਮੈਂ ਬਾਜ਼ਾਰ 'ਚ ਸੀਗਾ। ਤਾਂ ਉਦੋਂ ਜਿਵੇਂ ਨਾਰਮਲੀ ਆਪਾਂ ਕੋਈ ਗੱਲ ਕਰਦੇ ਹਾਂ, ਇਸੇ ਤਰ੍ਹਾਂ ਗੱਲ ਹੋਈ ਸੀਗੀ। ਤਾਂ ਮੈਂ ਜਦੋਂ ਉਹਨਾਂ ਨੇ ਦੱਸਿਆ, ਮੈਨੂੰ ਪਹਿਲਾਂ ਪਤਾ ਨਹੀਂ ਸੀਗਾ, ਤੇ ਉਹ ਮੈਂ ਪੁੱਛਣ ਲੱਗ ਗਿਆ। ਉਹ ਕਹਿੰਦੇ ਜੀ ਸਾਡਾ 10-12 ਲੱਖ ਰੁਪਏ ਕੇਸ 'ਤੇ ਲੱਗ ਗਿਆ, ਮਤਲਬ ਕਿ ਇਹ ਜਿਹੜਾ ਹਸਪੀਟਲ 'ਚ ਰਹੇ ਆ, ਪਰ ਕਹਿੰਦੇ ਉੱਧਰੋਂ ਜਿਹੜੀ ਸਾਨੂੰ ਹੈਲਪ ਸੀਗੀ ਨਾ ਮਾਤਰ ਸੀਗੀ। ਫਿਰ ਕਹਿੰਦੇ ਸਾਡੇ ਘਰੇ ਦੋ ਗਨਮੈਨ ਬੈਠੇ ਆ, ਕਹਿੰਦੇ ਸਾਡਾ ਘਰ ਵੀ ਓਡਾ ਕੀ ਏ, ਜਿਹਦੇ ਵਿੱਚ ਕਹਿੰਦੇ ਅਸੀਂ ਔਖੇ ਵੀ ਹੋਏ ਪਏ ਆ। ਤੇ ਉਹ ਕਹਿੰਦੇ ਅਸੀਂ ਤਾਂ ਉਹੀ ਕਮਾ ਕੇ ਖਾਣ ਵਾਲੇ ਆ, ਵੀ ਐਡੀ ਕੁ ਤਾਂ ਕੋਈ ਗੱਲ ਹੈ ਨਹੀਂ ਗੀ। ਤੇ ਮੈਨੂੰ ਉਹਨਾਂ ਨੇ ਕਿਹਾ ਨਹੀਂ, ਪਰ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੈ ਵੀ ਜੇਕਰ ਉਹਨਾਂ ਦੇ ਉੱਤੇ ਖਰਚਿਆਂ ਦਾ ਭਾਰ ਇਸੇ ਤਰ੍ਹਾਂ ਵੱਧਦਾ ਗਿਆ, ਉਧਰੋਂ ਸਰਕਾਰ ਦੇ ਖਰਚਿਆਂ ਦਾ ਭਾਰ ਹੀ ਹੈ। ਜਦੋਂ ਦੇਖੋ ਆਪਣੇ ਕੋਲ ਦੋ ਬੰਦੇ ਆ ਜਾਣ, ਆਪਣੇ ਕੋਲ ਇੱਕ ਟਾਈਮ ਰੋਟੀ ਖਵਾਈ ਨਹੀਂ ਜਾਂਦੀ, ਆਪਾਂ ਦੂਜੇ ਟਾਈਮ ਆਪਾਂ ਨੂੰ ਲੇਡੀਜ਼ ਕਹਿਣ ਲੱਗ ਜਾਂਦੀ ਆ ਕਿੱਥੇ ਪੰਗਾ ਛੇੜ ਲਿਆ। ਤਾਂ ਉਹ ਕਿਤੇ ਨਾ ਕਿਤੇ ਮੈਨੂੰ ਇਹ ਲੱਗਦਾ ਵੀ ਕਿਤੇ ਉਹ ਗਵਾਹੀ ਮੁੱਕਰ ਨਾ ਜਾਣ, ਕਿਉਂਕਿ ਹਰ ਇੱਕ ਬੰਦੇ ਦੀ ਗੱਲਬਾਤ ਦੱਸ ਦਿੰਦੀ ਹੁੰਦੀ ਹੈ ਵੀ ਕੀ ਮੈਂ ਹੁਣ ਨਾਲ ਚੱਲਣਾ ਜਾਂ ਨਹੀਂ ਚੱਲਣਾ। ਬਾਕੀ ਦੇਖੋ ਹੋ ਸਕਦਾ ਵੀ ਇੱਕ ਮੇਰੀ ਗੱਲਬਾਤ ਤੋਂ ਬਾਅਦ ਜੇ ਉਹਨਾਂ ਨੇ ਕੋਈ ਹੈਲਪ ਕਰ ਵੀ ਦਿੱਤੀ ਹੋਵੇ, ਫਿਰ ਕੋਈ ਸਟੇਜ ਹੋਰ ਹੋ ਜੇ, ਪਰ ਜਿਹੜੀਆਂ ਉਹਨਾਂ ਦੀਆਂ ਗੱਲਾਂ ਤੋਂ ਉੱਥੋਂ ਲੱਗਦਾ ਵੀ ਇੱਕ ਔਖਾ ਜਿਹਾ ਕੰਮ।
ਕੀ ਤੁਹਾਨੂੰ ਲੱਗਦਾ ਕਿ ਸਿੱਧੂ ਦੇ ਦੋਸਤ ਪੈਸੇ ਖਰਚਣ ਕਰਕੇ ਆਪਣੀ ਗਵਾਹੀ ਤੋਂ ਮੁੱਕਰ ਸਕਦੇ ਨੇ? ਆਪਦੇ ਵਿਚਾਰ ਜ਼ਰੂਰ ਦਿਓ ਦੋਸਤੋ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਮਿਲਦਾ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।